ਸਤਿ ਸ਼੍ਰੀ ਅਕਾਲ ਜੀ, ਮੈਂ sourav marria act nineteen news T V ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਪਿੰਡ ਬਾਬਾ ਦੀਪ ਸਿੰਘ ਨਗਰ ਦੇ ਲੇਡੀ ਸਰਪੰਚ ਰੁਪਿੰਦਰ ਕੌਰ ਨੇ ਤੀਜ ਦਾ ਮੇਲਾ ਕਰਵਾਇਆ ਔਰ ਇਤਿਹਾਸ ਬਣਾਤਾ, ਕਿਉਂਕਿ ਇਸ ਵਿੱਚ ਭਾਰੀ ਮਾਤਰਾ ਦੇ ਵਿੱਚ ਮੁਟਿਆਰਾਂ ਆਈਆਂ ਤੇ ਉਹਨਾਂ ਮੁਟਿਆਰਾਂ ਦੇ ਕੀ ਬੋਲ ਸਨ ਸਰਪੰਚ ਬਾਰੇ, ਖੁਦ ਵੇਖੋ ਇਹ ਰਿਪੋਰਟ।
ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਖੇੜੇ ਤੀਆਂ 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 ਜ਼ੋਰ ਲੱਗੀਆਂ। ਸੁੱਖ ਵਸੇ ਵੇ ਪਟਵਾਰੀਆ ਤੇਰੀ।
ਅ, ਮੇਰਾ ਨਾਮ ਅ, ਸ- ਸਰਪੰਚ ਰੁਪਿੰਦਰ ਕੌਰ ਬਾਬਾ ਦੀਪ ਸਿੰਘ ਨਗਰ ਤੋਂ।
ਅੱਛਾ ਜੀ, ਕਿੰਨੀ ਵਾਰ ਸਰਪੰਚ ਬਣੇ ਹੋ?
ਮੈਂ ਮੇਰਾ ਸੈਕਿੰਡ ਵਾਰ ਹੈ। ਪਹਿਲੇ ਮੈਂ ਪੈਮ- ਮੈਂਬਰ ਪੰਚਾਇਤ ਸੀ, ਫਿਰ ਸਰਪੰਚ ਬਣੀ, ਦੁਬਾਰਾ ਫਿਰ ਸਰਪੰਚ ਬਣੀ।
ਔਰ ਤੁਸੀਂ ਇਹ ਤਿਉਹਾਰ ਕਾਫੀ ਸਾਲਾਂ ਤੋਂ ਕਰਦੇ ਪਏ ਹੋ?
ਅ, ਜੀ ਬਿਲਕੁਲ ਬਿਲਕੁਲ, ਕਾਫੀ ਟਾਈਮ ਤੋਂ ਮੈਂ ਕਰ ਰਹੀ ਹਾਂ।
ਜਿਹੜਾ ਖਰਚਾ ਕੌਣ ਕਰਦਾ ਹੈ?
ਮੈਂ ਖੁਦ।
ਜੀ ਜੀ। ਉਹ ਇਹ ਤੀਆਂ ਦੇ ਬਾਰੇ ਤੁਹਾਨੂੰ ਕਾਫੀ ਨੌਲੇਜ ਲੱਗਦਾ।
ਹਾਂ, ਪੰਜਾਬੀ ਦਾ ਜਿਹੜਾ ਹੈਗਾ ਹੈ ਆਪਣਾ ਅ, ਤੀਆਂ, ਅ, ਕੁੜੀਆਂ ਧੀਆਂ ਭੈਣਾਂ ਦਾ ਇਹ ਅ, ਸਾਵਣ ਦਾ ਹੀ ਹੈ, ਜਿਹਨੂੰ ਆਪਾਂ ਤੀਆਂ ਦਾ ਕਹਿੰਦੇ ਆ, ਸਾਉਣ ਦਾ ਮਹੀਨਾ ਕਹਿੰਦੇ ਆ।
ਜੀ। ਤੇ ਇਹ ਹੁਣ ਸਮਾਪਤੀ ਤੇ ਹੈ ਇਸ ਟਾਈਮ?
ਹਾਂ, ਸਮਾਪਤੀ ਤੇ।
ਪੈਂਦੀ ਦੇਖ ਧਮਾਲ ਹੇਠ ਬਰੋਟੇ ਦੇ, ਪੈਂਦੀ ਦੇਖ ਧਮਾਲ ਹੇਠ ਬਰੋਟੇ ਦੇ, ਪੈਂਦੀ ਦੇਖ ਧਮਾਲ ਹੇਠ ਬਰੋਟੇ ਦੇ, ਪੈਂਦੀ ਦੇਖ ਧਮਾਲ ਹੇਠ ਬਰੋਟੇ ਦੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ?
ਸੁਖਵਿੰਦਰ ਕੌਰ।
ਹਾਂਜੀ, ਤੁਸੀਂ ਅੱਜ ਸ਼ਾਈਨਿੰਗ ਸਟਾਰ ਬਣੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ ਜੀ, ਇਹ ਤਾਂ ਸਾਰੀ ਪ੍ਰਮਾਤਮਾ ਦੀ ਕਿਰਪਾ ਹੈ।
ਅੱਛਾ ਜੀ।
ਹਾਂਜੀ, ਔਰ ਬਾਕੀ ਸਾਡੇ ਮੈਡਮ ਜਿਹੜੇ ਰੁਪਿੰਦਰ ਕੌਰ ਸਰਪੰਚ ਨੇ, ਉਹ ਹਰ ਐਕਟੀਵਿਟੀ ਹਰ ਸਮੇਂ ਸਮੇਂ ਸਿਰ ਕਰਾਉਂਦੇ ਰਹਿੰਦੇ ਆ ਔਰ ਉਹਨਾਂ ਨੇ ਲੇਡੀਜ਼ ਦੇ ਵਿਕਾਸ ਲਈ ਬਹੁਤ ਅੱਛੇ ਕੰਮ ਕੀਤੇ ਆ, ਸਿਲਾਈ ਸੈਂਟਰ ਖੋਲ੍ਹੇ ਆ, ਸੜਕਾਂ ਨਾਲੀਆਂ ਦਾ ਵਿਕਾਸ ਕੀਤਾ ਹੈ, ਬਹੁਤ ਅੱਛਾ।
ਅੱਛਾ ਜੀ। ਇਕੱਲਾ ਇੱਕ ਬੰਦਾ ਕੰਮ ਨਹੀਂ ਕਰਦਾ, ਸਾਰੀ ਟੀਮ ਕਰਦੀ ਆ, ਤੁਸੀਂ ਨਾਲ ਜੁੜ ਗਏ ਹੋ, ਚੰਗੀ ਤਰ੍ਹਾਂ ਕੰਮ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ ਬਿਲਕੁਲ। ਅਸੀਂ ਤਾਂ ਗੁਲਜ਼ਾਰ ਨਗਰ 'ਚ ਰਹਿੰਦੇ, ਮੈਡਮ ਦਾ ਘਰ ਦੀਪ ਇੱਧ- ਇੱਧਰ ਹੈਗਾ ਦੀਪ ਨਗਰ ਵਿੱਚ।
ਦਿਨ ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਉੱਤੋਂ ਬੱਦਲ ਛਾਏ ਨੀ ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੇਖ ਘਟਾ ਛਾ ਜਾਏ, ਹੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, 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 ਹੂਟਾ ਦੇ ਦਿਓ ਨੀ। ਰੋਟੀ ਲੈ ਕੇ।
ਗਈ ਸੀ ਮਰੂਦਾ ਵਾਲੇ ਬਾਗ ਮਾਂ, ਰੋਟੀ ਲੈ ਕੇ ਗਈ ਸੀ ਮਰੂਦਾ ਵਾਲੇ ਬਾਗ ਮਾਂ, ਛੰਨਾ ਮੇਰਾ ਰਹਿ ਗਿਆ ਮਰੂਦਾ ਵਾਲੇ ਬਾਗ ਮਾਂ, ਛੰਨਾ ਮੇਰਾ ਰਹਿ ਗਿਆ।
ਹਰਭਜਨ ਕੌਰ ਰੰਧਾਵਾ।
ਜੀ ਜੀ ਤੁਸੀਂ ਕਿਹੜੇ ਪਿੰਡ ਤੋਂ?
ਅਸੀਂ ਬਾਬਾ ਦੀਪ ਸਿੰਘ ਨਗਰ ਦੇ ਹਾਂ।
ਅੱਛਾ ਜੀ।
ਹਾਂਜੀ।
ਸਰਪੰਚ ਸਾਹਿਬ ਬਾਰੇ ਕੀ ਵਿਚਾਰ ਤੁਹਾਡਾ?
ਹਾਂਜੀ, ਬਹੁਤ ਅੱਛੇ ਭੈਣ ਜੀ ਨੇ, ਬਹੁਤ ਵਧੀਆ ਆ ਜੀ। ਹਰ ਇੱਕ ਕੰਮ ਵਿੱਚ ਆਪਣੇ ਨਿਗਰਾਨੀ ਨਾਲ ਕਰਦੇ ਆ, ਦੁੱਖ ਵਿੱਚ ਸਾਂਝੇ ਹੁੰਦੇ ਆ ਜੀ, ਸਾਰੀਆਂ ਭੈਣਾਂ ਨੂੰ ਨਾਲ ਜੋੜ ਕੇ ਰੱਖਦੇ ਆ ਔਰ ਆ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਅੱਗੇ ਤੋਂ ਵੀ ਇਹਨਾਂ ਨੂੰ ਸਰਪੰਚ ਬਣਾਇਆ ਜਾਵੇ।
ਲੈ ਕੇ ਆ ਗਿਆ। ਹੈਗੀ ਸੀ ਮੈਂ ਫੈਸ਼ਨ ਨੇ ਬਲ ਜੱਟ ਪੱਲੇ ਪੈ ਗਿਆ। ਹੈਗੀ ਸੀ ਮੈਂ ਫੈਸ਼ਨ ਨੇ ਬਲ ਜੱਟ ਪੱਲੇ ਪੈ ਗਿਆ।
ਇੱਕ ਮੂੰਗੀ ਦਾ ਬੂਟਾ ਉੱਚੇ ਟਿੱਬੇ, ਇੱਕ ਮੂੰਗੀ ਦਾ।
ਥੋੜੀ ਦਾਰੂ ਪੀ ਵੇ ਸ਼ਰਾਬੀਆ, ਥੋੜੀ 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 ਦਾਰੂ ਪੀ ਵੇ ਸ਼ਰਾਬੀ।
ਉਹ ਕਾਲੀ ਐਨਕ ਨਾ ਲਾਇਆ ਕਰਨੀ ਤੋਂ ਪਹਿਲੇ ਸੋਹਣੀ,
ਕਰਨੀ ਤੂੰ ਪਹਿਲਾਂ ਹੀ ਸੋਹਣੀ ਆ, ਬਿਊਟੀ ਪਾਰਲਰ ਨਾ ਜਾਇਆ ਕਰਨੀ ਤੂੰ ਪਹਿਲਾਂ ਹੀ ਸੋਹਣੀ ਆ।
ਤੇਰੀਆਂ ਗੱਲਾਂ ਤੇਰੀਆਂ ਗੱਲਾਂ।
ਮੇਰਾ ਨਾਮ ਰਾਜਵਿੰਦਰ ਕੌਰ ਆ, ਮੈਂ ਮੈਂਬਰ ਪੰਚਾਇਤ ਆ।
ਜੀ ਜੀ ਕਿਹੜੇ ਪਿੰਡ ਦੇ ਹੋ?
ਬਾਬਾ ਦੀਪ ਸਿੰਘ ਨਗਰ ਦੇ ਸਰਪੰਚ ਸਿੰਘ ਦੇ ਨਾਲ, ਸਾਹਿਬ ਦੇ ਨਾਲ।
ਓਕੇ। ਸਰਪੰਚ ਸਾਹਿਬ ਬਾਰੇ ਕੋਈ ਚਾਹਨਾ ਪਾਓ।
ਬਹੁਤ ਵਧੀਆ ਸਰਪੰਚ ਸਾਹਿਬ, ਫੁਰਤੀਲੇ ਨੇ, ਸਾਰੇ ਕੰਮਾਂ ਨੂੰ ਬਹੁਤ ਤੇਜ਼ ਨੇ, ਬਹੁਤ ਵਧੀਆ ਸੁਭਾਅ ਇਹਨਾਂ ਦਾ।
ਜੀ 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 ਸੁਭਾਅ ਵੀ ਵਧੀਆ, ਨੱਚਦੇ ਵੀ ਵਧੀਆ, ਤੀਆਂ ਵੀ ਇਕੱਠੀਆਂ ਕਰਦੇ ਆ।
ਹਾਂਜੀ, ਹਾਂਜੀ, ਬਹੁਤ ਵਧੀਆ, ਸਾਰਾ ਕੁਝ ਬਹੁਤ ਵਧੀਆ ਹੈ।
ਪਿਛਲੇ ਸਾਲ ਵੀ ਕਿਹਾ ਸੀ ਨਾ ਕਿ ਰੁਪਿੰਦਰ ਕੌਰ ਹੀ ਸਰਪੰਚ ਬਣੇ ਤੇ ਸਰਪੰਚ ਬਣੇ ਨੇ।
ਹਾਂਜੀ। ਅੱਛਾ ਜੀ।
ਅੱਗੋਂ ਵੀ ਅਸੀਂ ਉਮੀਦ ਕਰਦੇ ਹਾਂ, ਕਿਉਂਕਿ ਇਹ ਸਾਡੇ ਪੂਰੇ ਮਹੱਲੇ ਦੇ ਨਾ ਇੱਕ ਪਰਿਵਾਰ ਵਾਂਗੂ ਰਹਿੰਦੇ ਨੇ, ਬਹੁਤ ਹੀ ਪਿਆਰ ਕਰਦੇ ਨੇ।
ਜੀ ਜੀ ਔਰ ਸਰਪੰਚ ਸਾਹਿਬ ਨੇ ਤੀਆਂ ਦੇ ਤੁਹਾਨੂੰ ਗੁਲਗੁਲੇ ਦਿੱਤੇ ਆ?
ਬਹੁਤ ਜ਼ਿਆਦਾ ਕੁਝ।
ਨਹੀਂ, ਗੁਲਗੁਲੇ ਮਿਲੇ? ਗੁਲਗੁਲੇ
ਹਾਂ, ਗੁਲਗੁਲੇ ਹੀ ਮਿਲੇ। ਉਹ ਆਪ ਮਿਲ ਜਾਂਦੇ, ਉਹੀ ਗੁਲਗੁਲੇ ਹੋ ਜਾਂਦੇ।
ਸਰਪੰਚ ਸਾਹਿਬ ਨੇ ਗੁਲਗੁਲੇ ਦਿੱਤੇ ਆ?
ਹਾਂ, ਦਿੱਤੇ ਆ ਇਹਨਾਂ ਘਰ ਪਹੁੰਚਾਦੇ ਆ।
ਹਾਂ, ਮੈਂ ਦੇਖਦਾ ਆਟੇ ਵਾਲੇ ਬਿਸਕੁਟ, ਖੱਦਰ ਵਾਲੇ ਬਿਸਕੁਟ ਤਾਂ ਹੈਗੇ ਆ।
ਕਣ ਬੋਰ ਢੋਲਣਾ ਵੇ ਪੱਖੀ ਚੱਲਾਂ ਤਾਂ ਛਣ ਕਣ ਬੋਰ ਢੋਲਣਾ ਵੇ ਪੱਖੀ ਚੱਲਾਂ ਤਾਂ ਛਣ ਕਣ ਬੋਰ ਢੋਲਣਾ ਵੇ ਪੱਖੀ ਚੱਲਾਂ ਤਾਂ ਛਣ ਕਣ। ਬਾਲਟੀ ਨੂੰ ਟੱਲੀਆਂ ਲਵਾ ਦੇ ਵੇ ਮੈਂ ਧਾਰ ਚੋਣ ਚੱਲੀਆਂ। ਬਾਲਟੀ ਨੂੰ ਟੱਲੀਆਂ ਲਵਾ ਦੇ ਵੇ ਮੈਂ ਧਾਰ ਚੋਣ ਚੱਲੀਆਂ। ਧਾਰ ਚੋਣ ਜਦੋਂ ਵਾੜੇ ਵਿੱਚ ਜਾਨੀਆਂ, ਧਾਰ ਚੋਣ ਜਦੋਂ ਵਾੜੇ ਵਿੱਚ ਛੜਾ ਛਾਤੀ।
ਮਨਜੀਤ ਕੌਰ।
ਹਾਂਜੀ, ਤੁਸੀਂ ਕਿੱਥੋਂ ਦੇ ਹੋ?
ਬਾਬਾ ਦੀਪ ਸਿੰਘ ਨਗਰ।
ਜੀ ਜੀ, ਔਰ ਸਰਪੰਚ ਬਾਰੇ ਤੁਹਾਡਾ ਕੀ ਵਿਚਾਰ ਨੇ?
ਸਾਡੇ ਸਰਪੰਚ ਮੈਡਮ ਬਹੁਤ ਅੱਛੇ ਆ। ਉਹਨਾਂ ਦੀ ਜਿਤਾਉਣ ਦੇ ਵਿੱਚ ਅਸੀਂ ਸਾਰਿਆਂ ਨੇ ਬਹੁਤ ਜ਼ੋਰ ਲਾਇਆ, ਤਾਂ ਹੀ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ। ਅਸੀਂ ਚਾਹੁੰਦੇ ਹਾਂ ਕਿ ਅਗਲੇ ਸਾਲ ਵੀ ਉਹ ਇਸੇ ਤਰ੍ਹਾਂ ਹੀ ਜਿੱਤ ਪ੍ਰਾਪਤ ਕਰਨ।
ਜੇ ਤੁਸੀਂ ਜ਼ੋਰ ਤਾਂ ਲਵਾਉਂਦੇ ਆ ਕਿ ਹਰ ਸਾਲ ਤੀਆਂ ਦਾ ਮੇਲਾ ਕਰਾਉਂਦੇ ਤਾਂ?
ਨਹੀਂ ਨਹੀਂ, ਸਾਡੇ ਪਿੰਡ ਦੀ ਬਹੁਤ ਤਰੱਕੀ ਹੋਈ ਆ। ਸਾਰੀਆਂ ਅ, ਗਲੀਆਂ ਨਾਲੀਆਂ ਸਭ ਪੱਕੀਆਂ, ਸੀਵਰੇਜ ਪਏ ਹੋਏ ਆ ਤੇ ਸਾਡੇ ਬਹੁਤ ਵਧੀਆ ਇਹ ਪ੍ਰੋਗਰਾਮ ਵੀ ਕਰਾਉਂਦੇ ਆ ਤੇ ਪਿੰਡ ਦਾ ਵਿਕਾਸ ਵੀ ਕਰਾਉਂਦੇ ਆ।
ਜੇ ਸੀਐਮ ਬਣ ਜਾਣ ਫੇਰ?
ਇਹ ਵੀ ਬਹੁਤ ਵਧੀਆ ਆ ਸਾਡੇ ਦੇਸ਼ ਲਈ ਵੀ, ਸਾਡੇ ਵਿਕਾਸ। ਅਸੀਂ ਪੂਰੀ ਸਪੋਰਟ ਕਰਾਂਗੇ ਇਹਨਾਂ ਨੂੰ।
ਪ੍ਰਦੀਪ ਕੌਰ।
ਜੀ ਜੀ, ਔਰ ਤੁਸੀਂ?
ਮੈਡਮ ਜੀ ਮੈਨੂੰ ਪ੍ਰੀਤੀ ਕਹਿੰਦੇ ਨੇ ਕਿਉਂਕਿ ਮੇਰਾ ਨਿਕਨੇਮ ਪ੍ਰੀਤੀ ਹੈ।
ਅੱਛਾ ਜੀ, ਤੁਹਾਨੂੰ ਕਾਫੀ ਨੌਲੇਜ ਆ ਤੀਆਂ ਦੀ, ਮੈਂ ਦੇਖ ਰਿਹਾ ਤੁਸੀਂ ਕੁਇਜ਼ ਵੀ ਕੀਤਾ, ਸਵਾਲ ਜਵਾਬ ਜਿਹੜੇ ਕੀਤੇ, ਔਰ ਕਿੱਦਾਂ ਲੱਗਿਆ ਤੁਹਾਨੂੰ?
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਇਹ ਤਾਂ ਸਰ ਤੁਸੀਂ ਦੱਸੋਗੇ, ਮੈਂ ਤਾਂ ਖੁਦ ਕੀਤਾ ਹੈ ਜੀ ਪ੍ਰੋਗਰਾਮ। ਮੇਰੇ ਵੱਲੋਂ ਤਾਂ ਟੌਪ ਕਲਾਸ ਪ੍ਰੋਗਰਾਮ ਸੀ। ਇੱਕ ਬੋਲੀ ਪਾਣਾ ਚਾਹਾਂਗੀ ਕਿ ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ। ਸੋ ਅਸੀਂ ਇੱਥੇ ਮਿਸ ਤੀਜ ਜਿਹੜੀ ਸੀ ਉਹ ਵੀ ਕੱਢੇ ਨੇ, ਤੀਜ ਕੁਈਨ ਵੀ ਕੱਢੇ ਨੇ। ਤਾਂ ਸਾਡੇ ਕੋਲ ਬਹੁਤ ਸਾਰੇ ਟੈਗਸ ਸੀਗੇ ਜਿਹੜੇ ਉਹ ਕੱਢੇ ਗਏ ਨੇ। ਅੱਜ ਅਸੀਂ ਸਾਰਿਆਂ ਦਾ ਟੈਲੈਂਟ ਜਿਹੜਾ ਸੀਗਾ, ਜਿਹੜਾ ਅੰਦਰ ਲੁੱਕ ਗਿਆ ਸੀ ਕਿਤੇ ਨਾ ਕਿਤੇ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਚਾਹੇ ਹਾਊਸ ਵਾਈਫ ਹਨ, ਚਾਹੇ ਵਰਕਿੰਗ ਵੂਮਨ ਹਨ, ਜਿੰਨੇ ਵੀ ਸਾਡੇ ਲੇਡੀਜ਼ ਨੇ ਉਹ ਸਾਰੇ ਆਉਣ, ਉਹ ਆਪਣਾ ਜਿਹੜਾ ਅੰਦਰ ਸਮਟਾਈਮਸ ਆਪਣਾ ਲੁੱਕ ਜਾਂਦਾ ਟੈਲੈਂਟ, ਉਹ ਅੱਜ ਆਪਣਾ ਬਾਹਰ ਟੈਲੈਂਟ ਸ਼ੋਅ ਕਰ ਸਕਣ, ਤਾਂ ਅਸੀਂ ਉਸ ਨੂੰ।
ਤੀਆਂ ਤੀਆਂ ਦੇ ਅਹ, ਆਖਰੀ ਦਿਨ ਦੇ ਵਿੱਚ ਅਹ, ਗਿੱਧਾ ਪਾਇਆ ਜਾਂਦਾ ਆ।
ਹਾਂਜੀ, ਬਿਲਕੁਲ ਜੀ।
ਕੀ ਨਾਮ ਉਹਦਾ? ਉਹਦਾ ਨਾਂ ਕੀ ਆ ਗਿੱਧੇ ਦਾ?
ਗਿੱਧੇ ਦਾ ਨਾਮ ਗਿੱਧਾ ਹੈ ਜੀ। ਗਿੱਧੇ ਦਾ ਨਾਮ ਦੱਸੋ ਤੁਸੀਂ।
ਤੁਸੀਂ ਦੱਸੋ, ਤੁਸੀਂ ਐਂਕਰ ਵੀ ਕੁਐਸਚਨ ਪੁੱਛੇ, ਕੁਐਸਚਨ ਕਾਫੀ।
ਮੈਂ ਪੁੱਟ ਕੀਤੇ ਕਿਉਂਕਿ ਗਿੱਧੇ ਇੱਕ ਟਾਈਪ ਦਾ ਨਹੀਂ ਹੁੰਦਾ ਜੀ, ਗਿੱਧੇ ਬਹੁਤ ਟਾਈਪ ਦੇ ਹੁੰਦੇ ਨੇ।
ਨੀ ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ ਹੋਰ ਨੀ। ਸੌਣ ਵੀਰ ਇਕੱਠੀਆਂ ਕਰ।
ਰਵਿੰਦਰ ਕੌਰ।
ਮੈਮ, ਤੁਸੀਂ ਤਾਂ ਅੱਜ ਆਪ ਹੀ ਇੰਗਲੈਂਡ ਦੇ ਵਿਕਟੋਰੀਆ ਲੱਗਦੇ ਮੈਡਮ ਰਾਣੀ ਆ ਦਾ ਤੁਸੀਂ,
ਮੇਰਾ ਪੁੱਤਰ ਇੰਗਲੈਂਡ ਦੇ ਵਿੱਚ ਆ, ਮੈਂ ਇਸ ਲਈ ਇੰਗਲੈਂਡ ਦੀ ਵਿਕਟੋਰੀਆ ਹੀ ਆ।
ਤਾਂ ਹੀ ਇਹ ਤੀਆਂ ਦੀ ਕੁਈਨ ਬਣ ਗਏ ਤੁਸੀਂ।
ਹੋਰ ਜੀ, ਸਾਡੇ ਬੱਚਿਆਂ ਨੇ ਬਣਾਇਆ, ਅਸੀਂ ਬਣ ਗਏ।
ਕਿੱਦਾਂ ਕੋਈ ਤਨਖਾਹ ਤਨਖਾਹ ਆਈ ਆ, ਪੈਨਸ਼ਨ ਪੁੰਸ਼ਨ ਆਈ ਆ ਕੁਈਨ ਨੂੰ?
ਦੇਖੋ, ਜੋ ਭੈਣਾਂ ਦਾ ਪਿਆਰ ਹੈ, ਇਹ ਤਨਖਾਹ ਹੀ ਹੈ, ਇਹ ਕਿਤੇ ਨਹੀਂ ਲੱਭਣੀ।
ਸਰਪੰਚ ਸਾਹਿਬ ਦੇ ਬਾਰੇ ਕੀ ਵਿਚਾਰ ਤੁਹਾਡਾ?
ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਆ। ਨੈਕਸਟ ਟਾਈਮ ਵੀ ਇਹੀ ਆਣੇ ਚਾਹੀਦੇ ਆ, ਜਿਹੜਾ ਇਦਾਂ ਦਾ ਪ੍ਰੋਗਰਾਮ ਆਏਗਾ ਸਭ ਨੂੰ ਇਕੱਠਾ ਕਰੇ, ਜੋ ਵੀ ਹੈ ਬਾਕੀ ਸਰਪੰਚਾਂ ਨਾਲੋਂ ਸਭ ਨਾਲੋਂ ਬੈਟਰ ਹੈ।
ਫਿਰ ਹਰ ਵਾਰ ਨੈਕਸਟ ਨੈਕਸਟ ਅੱਗੇ ਲਗਾਤਾਰ ਸਰਪੰਚ ਬਣ।
ਨਹੀਂ, ਪਰ ਜਿਹੜੇ ਪਿਛਲੇ ਸਰਪੰਚ ਆਏ ਆ, ਕਿਸੇ ਨੇ ਕੋਈ ਇੰਨਾ ਪ੍ਰੋਗਰੈਸ ਨਹੀਂ ਕੀਤੀ ਹੈਗੀ।
ਅੱਛਾ ਜੀ,
ਜੋ ਵੀ ਹੋਇਆ ਹੈਗਾ ਇਹਨਾਂ ਦੇ ਆਉਣ ਤੇ ਹੋਇਆ ਹੈ। ਇਹ ਸੱਚਾਈ ਹੈ।
ਤਾੜੀਆਂ।
ਹਾਂ।
ਮਨਦੀਪ ਕੌਰ ਫਰੋਮ ਹਰਿਆਣਾ।
ਹਾਂਜੀ ਜੀ।
ਹਰਿਆਣਾ ਤੋਂ ਮੈਂ ਆਈ ਹਾਂ ਸਪੈਸ਼ਲ ਆਪਣੀ ਦੀਦੀ ਰੁਪਿੰਦਰ ਕੌਰ ਸਰਪੰਚ ਜੀ ਦਾ ਫੰਕਸ਼ਨ ਦੇਖਣ ਵਾਸਤੇ।
ਔਰ ਹਰਿਆਣੇ ਵਿੱਚ ਨਹੀਂ ਫੰਕਸ਼ਨ ਮਨਾਇਆ ਜਾਂਦਾ ਤੀਆਂ ਦਾ?
ਮਨਾਇਆ ਜਾਂਦਾ ਹੈ, ਮੈਂ ਮਨਾ ਕੇ ਆ ਚੁੱਕੀ ਹਾਂ, ਪਰ ਮੈਨੂੰ ਇੱਥੇ ਦਾ ਦੇਖਣਾ ਸੀ। ਮੈਨੂੰ ਪੰਜਾਬ ਦਾ ਕਲਚਰ ਹੈ, ਥੋੜਾ ਦੇਖਣਾ ਹੋਰ ਹੁੰਦਾ ਹੈ, ਉੱਥੇ ਦਾ ਕੁਝ ਅਲੱਗ ਹੈ।
ਉੱਥੇ ਦਾ ਇੱਥੇ ਕੀ ਫਰਕ ਆ? ਤੁਹਾਡਾ ਸ਼ੁਭ ਨਾਮ ਮੈਮ?
ਹਰਪ੍ਰੀਤ ਕੌਰ।
ਜੀ, ਔਰ ਤੁਸੀਂ ਇੱਥੋਂ ਦੇ ਹੀ ਹੋ, ਕਪੂਰਥਲਾ ਦੇ?
ਮੈਂ ਪਹਿਲਾਂ ਇੱਥੇ ਹੀ ਰਹਿੰਦੀ ਸੀ। ਸਰਪੰਚ ਮੈਡਮ ਮੇਰੇ ਮੰਮਾ ਨੇ ਤੇ ਫਾਦਰ ਮੇਰੇ ਪ੍ਰਧਾਨ ਕਹਿੰਦੇ ਆ ਬਾਬਾ ਦੀਪ ਸਿੰਘ ਨਗਰ 'ਚ, ਤੇ ਹੁਣ ਮੈਂ ਪਟਿਆਲੇ ਆ।
ਅੱਛਾ ਜੀ। ਜੀ। ਔਰ ਅੱਜ ਤੁਸੀਂ ਜੱਜ ਬਣੇ ਹੋਏ ਸੀਗੇ।
ਕਿਉਂਕਿ ਮੈਂ ਤਿੰਨ ਵਾਰੀ ਮਿਸਿਸ ਕੁਈਨ ਰਹਿ ਚੁੱਕੀ ਆ ਤੀਆਂ ਦੀ, ਤੇ ਮੈਨੂੰ ਏਦਾਂ ਲੱਗਦਾ ਕਿ ਮੈਨੂੰ ਪਤਾ ਸੀਗਾ।
ਜੀ, ਪਰ ਤੁਸੀਂ ਮਹਿੰਦੀ ਨਹੀਂ ਲਾਈ, ਕੀ ਗੱਲ?
ਮਹਿੰਦੀ ਲਗਾਈ ਸੀ ਉਹ, ਪਰ ਆਪਣੇ ਫੰਕਸ਼ਨ ਤੇ ਲਗਾਈ ਸੀ, ਹੁਣ ਮੈਂ ਦੂਜੇ ਫੰਕਸ਼ਨ ਤੇ ਜਾ ਕੇ ਫੇਰ ਨਵੀਂ ਵਾਲੀ ਲਗਾਵਾਂਗੀ।
ਅਸੀਂ ਆਰਸੀਐਫ ਤੋਂ ਹੀ ਆ, ਬਾਬਾ ਦੀਪ ਸਿੰਘ ਨਗਰ ਤੋਂ, ਬਾਬਾ ਦੀਪ ਸਿੰਘ ਨਗਰ ਤੋਂ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਔਰ ਇਹ ਹਰ ਸਾਲ ਫੰਕਸ਼ਨ ਹੁੰਦਾ ਹੈ?
ਹਾਂਜੀ, ਬਹੁਤ ਬਹੁਤ ਇੰਜੋਏ ਕਰਦੇ ਆ। ਸਾਰੀਆਂ ਕੁੜੀਆਂ ਲਈ, ਬਹੂਆਂ, ਆਂਟੀਆਂ ਸਾਰੇ ਇੰਜੋਏ ਕਰਦੇ ਆ। ਹਰ ਏਜ ਦੇ ਬੰਦੇ ਇਸ ਦਿਨ ਨੂੰ ਬਹੁਤ ਵਧੀਆ ਮਨਾਉਂਦੇ ਆ ਤੇ ਸਾਡੇ ਸਰਪੰਚ ਸਾਹਿਬ ਜੀ ਦਾ ਬਹੁਤ ਧੰਨਵਾਦ ਹੈ ਕਿ ਉਹ ਸਾਨੂੰ ਇਹ ਫੰਕਸ਼ਨ 'ਚ ਆਉਣ ਦਾ ਮੌਕਾ ਦਿੰਦੇ ਆ ਤੇ ਅਸੀਂ ਆਪਣਾ ਇੰਜੋਏ ਕਰਦੇ ਆ ਸਾਰੇ।
ਅਸੀਂ ਜੀ ਸਰਪੰਚਾਂ ਦੇ ਨਾਲ ਦਾ ਹੀ ਘਰ ਆ ਜੀ। ਮੈਂ ਉਹਨਾਂ ਦੀ ਮਾਮਾ ਜੀ ਦੀ ਬੇਟੀ ਆ।
ਕਿਹੜਾ ਪਿੰਡ? ਅੱਛਾ ਜੀ, ਪਿੰਡ ਕਿਹੜਾ?
ਪਿੰਡ ਇਹੀ ਟੁੱਡੀਆਂ ਵਾਲੀ ਜੀ, ਬਾਬਾ ਦੀਪ ਸਿੰਘ ਕਲੋਨੀ, ਸਰਪੰਚਾਂ ਦੇ ਨਾਲ ਦਾ ਘਰ ਹੀ ਹੈ ਜੀ।
ਕੁੜੀਆਂ। ਅੱਛਾ, ਕਿੱਦਾਂ ਲੱਗਿਆ ਤੁਹਾਨੂੰ ਅੱਜ ਦਾ?
ਬਹੁਤ ਵਧੀਆ ਜੀ, ਹਰ ਸਾਲ ਮਨਾਉਂਦੇ ਆ ਔਰ ਇਸ ਤਰ੍ਹਾਂ ਬੀਬੀਆਂ ਖੁਸ਼ ਹੋ ਕੇ ਜਾਂਦੀਆਂ ਜੀ, ਆਪਸ ਵਿੱਚ ਮਿਲ ਜੁਲ ਕੇ ਨੱਚਦੇ ਗਾਉਂਦੇ ਨੇ ਔਰ ਵਧੀਆ ਲੱਗਾ ਜੀ, ਔਰ ਹਰ ਸਾਲ ਮਨਾਉਣਾ ਚਾਹੀਦਾ।
ਮਤਲਬ ਇੱਥੇ ਆ ਕੇ ਸਾਨੂੰ ਬਹੁਤ ਚੰਗਾ ਲੱਗਿਆ ਔਰ ਅਸੀਂ ਆਪਣੇ ਮੈਂ ਨੂੰਹ ਨੂੰ ਵੀ ਲੈ ਕੇ ਆਈ ਹਾਂ ਔਰ ਬੱਚਿਆਂ ਨੂੰ ਮਤਲਬ ਪਤਾ ਲੱਗਦਾ ਹੈ ਕਿ ਅੱਗੇ ਕਿੱਦਾਂ ਪਹਿਲਾਂ, ਹੁਣ ਤਾਂ ਕਾਫੀ ਉਹ ਹੋ ਗਿਆ ਹੈ ਨਾ, ਬੱਚੇ ਫੋਨ ਦੇ ਨਾਲ ਅਟੈਚ ਹੈ, ਲੇਕਿਨ ਸੱਭਿਆਚਾਰਕ ਕੋਈ ਪ੍ਰੋਗਰਾਮ ਹੋਵੇ ਤਾਂ ਬੱਚੇ ਬੜਾ ਮਤਲਬ ਇੰਜੋਏ ਕਰਦੇ ਹੈ ਔਰ ਉਹਨਾਂ ਨੂੰ ਪੁਰਾਣੇ ਉਹਦੇ ਨਾਲ ਵਿਰਸੇ ਨਾਲ ਜੁੜਨ ਦਾ ਬਹੁਤ ਜ਼ਿਆਦਾ ਮਤਲਬ ਉਹ ਮਿਲਦਾ ਹੈ, ਤਾਂ ਬਹੁਤ ਚੰਗਾ ਲੱਗਿਆ ਸਾਨੂੰ ਆ ਕੇ।
ਬਹੁਤ ਵਧੀਆ ਜੀ, ਤੀਆਂ ਦਾ ਤਿਉਹਾਰ ਮੈਡਮ ਹਰ ਸਾਲ ਮਨਾਉਂਦੇ ਆ, ਬਹੁਤ ਵਧੀਆ ਲੱਗਦਾ ਆ।
ਛਣ ਛਣ ਲਾਈ ਸੱਤ ਲੰਦੀ ਵਾਂਗ ਮੇਰੇ ਬਾਦਸ਼ਾਹ ਦੇ ਵੇਖੇ ਦਿੱਤੀਆਂ ਤਾਲੇ ਕਰਦੇ ਨਾਲ ਤੀਰ ਵਾਲੀ ਹੈ।